ਹੈਲੋ ਜੀ, ਸਤਿ ਸ਼੍ਰੀ ਅਕਾਲ। Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਇਹ ਜਿਹੜੀ ਤੁਸੀਂ ਸ਼ਰਟ ਦੇਖ ਰਹੇ ਹੋ, ਇਹ ਜਾਰਜੱਟ ਦੀ ਸ਼ਰਟ ਹੈ ਜੀ। ਇਹਦੇ ਨਾਲ ਆਫ ਵਾਈਟ ਕਲਰ ਦੀ ਜਿਹੜੀ ਬਾਟਮ ਹੈ ਤੇ ਇਸ ਕਲਰ ਦੀ ਬਾਟਮ ਹੈ ਜੀ। ਉਹਨਾਂ ਨੇ ਤੇ ਪੈਚ ਵਰਕ ਕਰਵਾਉਣਾ ਤੇ ਆਪਾਂ ਇਹ ਪੈਚ ਜਿਹੜਾ ਬਣਾਵਾਂਗੇ ਜੀ ਸਿਲਾਈ ਮਸ਼ੀਨ ਨਾਲ। ਇਹ ਆਪਾਂ ਨੇ ਪੇਸਟਿੰਗ ਪੇਪਰ ਲਿਆ ਗਾ। ਬਿਲਕੁਲ ਸੌਖੇ ਤਰੀਕੇ ਨਾਲ ਤੁਹਾਨੂੰ ਪੈਚ ਬਣਾਉਣਾ ਦੱਸਾਂਗੇ ਜੀ। ਇਹ 'ਤੇ ਆਪਾਂ ਸਿੰਪਲ ਜਿਹਾ ਕੁਛ ਡਿਜ਼ਾਈਨ ਬਣਾ ਦਾਂਗੇ। ਬਾਕੀ ਮੈਂ ਤੁਹਾਨੂੰ ਸਿਰਫ ਤਰੀਕਾ ਦੱਸ ਰਹੀ ਹਾਂ ਪੈਚ ਵਰਕ ਕਰਨ ਦਾ। ਤੁਸੀਂ ਸ਼ੇਪ ਜਾਂ ਡਿਜ਼ਾਈਨ ਕੋਈ ਵੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਇਹ ਜਿਹੜਾ ਪੇਸਟਿੰਗ ਪੇਪਰ ਲਿਆ, ਇਹਦੇ ਆਪਾਂ ਚਾਰ ਪੀਸ ਕੱਟਣੇ ਨੇ, ਦੋ ਥੋੜ੍ਹੇ ਜਿਹੇ ਛੋਟੇ, ਦੋ ਵੱਡੇ। ਇਹਦੇ ਵਿੱਚ ਇਹਨੂੰ ਆਪਾਂ ਚਾਰ ਹਿੱਸਿਆਂ 'ਚ ਕੱਟ ਲਾਂਗੇ ਜੀ। ਦੋ ਪੀਸ ਆਪਾਂ ਥੋੜ੍ਹੇ ਜਿਹੇ ਵੱਡੇ ਕੱਟਾਂਗੇ, ਦੋ ਥੋੜ੍ਹੇ ਜਿਹੇ ਛੋਟੇ। ਜਿਹੜੇ ਸਾਈਡ 'ਤੇ ਇਹਦੀ ਸ਼ਾਈਨਿੰਗ ਜੀ ਹੈ, ਇਹ ਪਾਸਾ ਇਹਦਾ ਚਿਪਕਦਾ ਜੀ ਕੱਪੜੇ ਦੇ, ਦੂਸਰਾ ਪਾਸੇ 'ਤੇ ਪ੍ਰੈਸ ਲਾਈ ਜਾਂਦੀ ਹੈ। ਇਹਦਾ ਇਸ ਸਾਈਡ 'ਤੇ ਪ੍ਰੈਸ ਲਾਈ ਜਾਂਦੀ ਹੈ ਜੀ ਇਹਦੇ। ਤੁਸੀਂ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪੈਚ ਵਰਕ ਦੇ ਬਣਾ ਸਕਦੇ ਹੋ ਇਸ ਤਰੀਕੇ ਨਾਲ। ਇਹ ਦੇਖੋ, ਆਪਾਂ ਨੇ ਦੋ ਥੋੜ੍ਹੇ ਜਿਹੇ ਵੱਡੇ ਦੋ ਪੀਸ ਕੱਟੇ ਨੇ, ਇੱਕ ਪੀਸ ਥੋੜ੍ਹਾ ਜਿਹਾ ਵੱਡਾ, ਇੱਕ ਛੋਟਾ। ਇਹਦੇ ਵਿੱਚੋਂ ਆਪਾਂ ਸੈਂਟਰ 'ਚੋਂ ਵੀ ਇਹਨਾਂ ਨੂੰ ਐਵੇਂ ਕੱਟ ਲਾਂਗੇ। ਇੱਕ ਪੀਸ ਮੰਨ ਲਓ ਇੰਨੇ ਕੁ ਨੇ ਵੀ ਇੱਕ ਪੀਸ 2.5 ਬਾਏ 2.5 ਦਾ ਹੋਵੇ, ਦੂਸਰਾ 3 ਬਾਏ 3 ਦਾ ਹੋਵੇ। ਵੀਡੀਓ ਥੋੜ੍ਹੀ ਜਿਹੀ ਫਾਸਟ ਕੀਤੀ ਹੋਈ ਹੈ ਜੀ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਫਿਰ। ਆਸਾਨ ਤਰੀਕਾ ਜੀ, ਤੁਸੀਂ ਜ਼ਰੂਰ ਅਜਮਾ ਕੇ ਦੇਖਿਓ, ਕਿਉਂਕਿ ਜਦੋਂ ਆਪਾਂ ਪੈਚ ਵਰਕ ਕਰਵਾਉਂਦੇ ਆਂਗੇ ਤਾਂ ਉਹਦਾ ਵੀ ਇਹ ਥੋੜ੍ਹੇ ਜਿਹੇ ਵਰਕ ਦਾ ਵੀ 100 ਰੁਪਏ ਤੋਂ ਘੱਟ ਦੋ ਪੈ ਦੇ, ਜੇ ਆਪਾਂ ਦੋ ਫੁੱਲ ਵੀ ਪਵਾਉਂਦੇ ਹਾਂ ਤਾਂ ਵੀ 100 ਰੁਪਏ ਤੋਂ ਘੱਟ ਨਹੀਂ ਲੈਂਦੇ। ਇਹ ਦੇਖੋ, ਇਹ ਡਿਜ਼ਾਈਨ ਬਣਾਇਆ ਜੀ ਮੈਂ, ਇਹ ਚੌਰਸ ਟਿੱਕੀ ਜਿਹੀ ਬਣਾਈ ਹੈ। ਤੁਸੀਂ ਰਾਊਂਡ ਸ਼ੇਪ ਵੀ ਦੇ ਸਕਦੇ ਹੋ ਇਹਨੂੰ, ਨੀਚੋਂ ਗੋਲਾਈ ਪਾ ਕੇ ਉੱਪਰੋਂ ਤਿੱਖੀ ਪੱਤੀ ਜਿਹੀ ਵੀ ਬਣਾ ਸਕਦੇ ਹੋ। ਇਹ ਤੁਸੀਂ ਆਪਣੇ ਹਿਸਾਬ ਨਾਲ ਬਣਾਉਣੀ ਹੈ ਜੀ। ਇਹ ਦੇਖੋ, ਦੋ ਪੀਸ ਨੇ ਇਹ। ਇਹ ਮੈਂ ਡਰੋ ਕਰ ਲਿਆ ਜੀ ਇਸ ਤਰ੍ਹਾਂ। ਪਹਿਲਾਂ ਤੁਸੀਂ ਇਹਨੂੰ ਜਿਹੜੀ ਵੀ ਸ਼ੇਪ ਦੇਣੀ ਆ ਉਹਨੂੰ ਲੀਕ ਲਿਓ ਵੀ ਕਿ ਆਪਾਂ ਨੇ ਕਿਵੇਂ ਕੱਟਣਾ। ਹੁਣ ਆਪਾਂ ਇਹਨੂੰ ਜਿੱਥੋਂ ਜਿੱਥੋਂ ਮਾਰਕਰ ਫੇਰਿਆ ਹੋਇਆ, ਆਪਾਂ ਉੱਥੋਂ ਕਟਿੰਗ ਕਰ ਲਾਂਗੇ ਜੀ। ਬਿਲਕੁਲ ਸਫਾਈ ਨਾਲ ਤੁਸੀਂ ਇੱਥੋਂ ਕਟਿੰਗ ਕਰ ਲਿਓ। ਇਹ ਜਿਹੜੇ ਦੋ ਵੱਡੇ ਪੀਸ ਨੇ, ਇਹਨਾਂ ਨੂੰ ਨਹੀਂ ਕਟਿੰਗ ਕਰਨਾ ਜੀ, ਦੋ ਪੀਸ ਹੀ ਕਟਿੰਗ ਕਰਨੇ ਨੇ ਆਪਾਂ ਨੇ। ਇਹ ਦੇਖੋ, ਇਹਨਾਂ ਦੀ ਕਟਿੰਗ ਹੋ ਗਈ ਹੈ ਜੀ। ਨੀਚੇ ਆਪਾਂ ਨਿਸ਼ਾਨ ਲਾਵਾਂਗੇ, ਕਿਉਂਕਿ ਇਹ ਡੱਬੀ ਹੈ ਜਿਹੜੀ ਨੀਚੋਂ ਥੋੜ੍ਹੀ ਜਿਹੀ ਘੱਟ, ਉੱਪਰੋਂ ਥੋੜ੍ਹੀ ਜਿਹੀ ਤਿੱਖੀ ਹੈਗੀ। ਇਹ ਆਪਾਂ ਨੀਚੇ ਕੋਰਨਰ 'ਚ ਜਿਹੜਾ ਚਾਕ ਘੇਰੇ ਦਾ ਕੋਨਾ ਹੁੰਦਾ ਗਾ, ਉਹ 'ਤੇ ਲਾਵਾਂਗੇ ਜੀ।
ਇਹਨਾਂ 'ਤੇ ਮੈਂ ਨਿਸ਼ਾਨ ਲਾਏ ਨੇ ਵੀ ਇਹ ਸਾਈਡ ਨੀਚੇ ਜਾਊਗੀ, ਕਿਉਂਕਿ ਇਹ ਚੌਰਸ ਡੱਬੀ ਜਿਹੀ ਹੋਣ ਕਰਕੇ ਆਪਣਾ ਕੋਈ ਗਲਤ ਸਾਈਡ ਨਾ ਚਲੀ ਜਾਵੇ। ਇਹ ਆਪਾਂ ਪ੍ਰੈਸ ਗਰਮ ਕਰ ਲਈ ਹੈ। ਇਹ ਜਿਹੜੀ ਪ੍ਰੈਸ ਤੁਸੀਂ ਕੱਪੜਾ ਕਾਲਾ ਕਰਿਆ ਪਿਆ ਜੀ, ਇਹ ਪਹਿਲਾਂ ਦੀ ਹੈ, ਮੈਂ ਇੱਕ ਦਿਨ ਲਾ ਕੇ ਭੁੱਲ ਗਈ ਸੀ, ਕਿਉਂਕਿ ਇਹ ਪੁਰਾਣੇ ਉਸ ਵਾਲੀ ਪ੍ਰੈਸ ਹੈਗੀ। ਕਈ ਵਾਰੀ ਆਪਾਂ ਇਹਨੂੰ ਜੇ ਤਾਂ ਧਿਆਨ ਨਾਲ ਦੇਖ ਲਈਏ ਤਾਂ ਠੀਕ ਹੈ ਜੀ। ਇੱਕ ਦਿਨ ਮੈਂ ਚੱਲਦੀ ਛੱਡ ਕੇ ਭੁੱਲ ਗਈ, ਉਸ ਦਿਨ ਗਰਮ ਹੋ ਗਈ। ਇਹ ਛੇਤੀ ਗਰਮ ਵੀ ਨਹੀਂ ਹੁੰਦੀ ਅਤੇ ਕੱਟ ਵੀ ਨਹੀਂ ਮਾਰਦੀ। ਜੇ ਗਰਮ ਹੋ ਜਾਂਦੀ ਹੈ ਫਿਰ ਇਹ ਜਲਦੀ ਠੰਡੀ ਵੀ ਨਹੀਂ ਹੁੰਦੀ ਜੀ। ਇਹਦਾ ਇਹ ਵੀ ਫਾਇਦਾ ਗਾ, ਥੋੜ੍ਹਾ ਜਿਹਾ ਬਸ ਧਿਆਨ ਨਾਲ ਰੱਖਣੀ ਪੈਂਦੀ ਹੈ। ਇਹ ਆਪਾਂ ਨੇ ਪੁੱਠਾ ਪਾਸਾ ਲੈ ਲਿਆ ਸ਼ਰਟ ਦਾ ਹੀ, ਇਹਦੇ ਚਾਕ ਘੇਰੇ ਦੇ ਆਪਾਂ ਨੇ ਨਿਸ਼ਾਨ ਲਾ ਲਏ। ਦੇਖੋ, ਇਸ ਤਰ੍ਹਾਂ ਮੈਂ ਨਿਸ਼ਾਨ ਲਾ ਲਏ ਵੀ ਆਪਾਂ ਨੇ ਆਈਡੀਆ ਜਿਹਾ ਲਾ ਲਿਆ ਵੀ ਇੱਥੋਂ ਆਪਣਾ ਚਾਕ ਤੇ ਘੇਰਾ ਫੋਲਡ ਹੋਊਗਾ। ਇਹ ਆਪਾਂ ਜਿਹੜੇ ਦੋਨੋਂ ਪੀਸ ਕੱਟੇ ਸੀਗੇ, ਡਿਜ਼ਾਈਨ ਕੱਟਿਆ ਸੀਗਾ, ਇਹ ਆਪਾਂ ਨੀਚੇ ਰੱਖ ਦੇਣੇ ਨੇ ਇਹਦੇ ਘੇਰੇ ਦੇ ਕੋਰਨਰ 'ਚ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜੀ, ਇਹਦੇ ਵਿੱਚ ਤੁਸੀਂ ਜਿਵੇਂ ਮੈਂ ਇਹ ਇੱਕ ਪੱਤੀ ਜਿਹੀ ਲਾ ਰਹੀ ਹਾਂ, ਤੁਸੀਂ ਤਿੰਨ ਉੱਪਰ ਵੀ ਨੀਚੇ ਦੋ ਲਾ ਕੇ ਉੱਪਰ ਇੱਕ ਲਾ ਕੇ ਐਵੇਂ ਵੀ ਬਣਾ ਸਕਦੇ ਹੋ, ਜਾਂ ਤੁਸੀਂ ਇਹਦੇ ਹੋਰ ਵੀ ਡਿਜ਼ਾਈਨ ਜਿਹੜਾ ਤੁਸੀਂ ਕਟਿੰਗ ਤੁਹਾਨੂੰ ਵੀ ਵਧੀਆ ਲੱਗਦਾ ਹੋਵੇ ਤੁਸੀਂ ਬਣਾ ਸਕਦੇ ਹੋ। ਇਹ ਤਾਂ ਸਿਰਫ ਮੈਂ ਤੁਹਾਨੂੰ ਇੱਕ ਦੱਸਣ ਲਈ ਬਣਾ ਰਹੀ ਹਾਂ ਜੀ। ਬਾਕੀ ਇਹ ਜਿਹੜਾ ਕੱਪੜਾ ਗਾ ਉਹ ਵੀ ਜੋਰਜੱਟ ਹੈ। ਕਾਟਨ ਦੇ ਕੱਪੜੇ 'ਤੇ ਜ਼ਿਆਦਾ ਵਧੀਆ ਡਿਜ਼ਾਈਨ ਬਣਦੇ ਨੇ। ਆਪਾਂ ਕੋਈ ਵੀ ਡਿਜ਼ਾਈਨ ਬਣਾਉਂਦੇ ਹਾਂ, ਜੋਰਜੱਟ 'ਤੇ ਥੋੜ੍ਹੀ ਜਿਹੀ ਫਿਨਿਸ਼ਿੰਗ ਘੱਟ ਆਉਂਦੀ ਹੈ ਜੀ, ਕਿਸੇ ਵੀ ਚੀਜ਼ ਦੀ ਲਾ ਲਓ। ਜੇ ਆਪਾਂ ਕੋਈ ਗਲੇ ਦਾ ਡਿਜ਼ਾਈਨ ਬਣਾ ਰਹੇ ਹਾਂ, ਉਹਦੀ ਵੀ ਥੋੜ੍ਹੀ ਜਿਹੀ ਘੱਟ ਆਉਂਦੀ ਹੈ। ਇੱਕ ਤਾਂ ਇਹ ਕੱਪੜਾ ਨਿਕਲ ਛੇਤੀ ਜਾਂਦਾ। ਆਪਾਂ ਹੁਣ ਇਹਨੂੰ ਪ੍ਰੈਸ ਨਾਲ ਪੇਸਟ ਕਰ ਲਾਂਗੇ ਜੀ। ਪ੍ਰੈਸ ਜ਼ਿਆਦਾ ਗਰਮ ਨਹੀਂ ਹੈਗੀ। ਇਹ ਦੇਖੋ, ਪਹਿਲੀ ਵਾਰ 'ਚ ਤਾਂ ਇਹਨੇ ਇਹ 'ਤੇ ਪੇਸਟ ਵੀ ਨਹੀਂ ਹੋਇਆ ਸੀਗਾ। ਚੰਗੀ ਤਰ੍ਹਾਂ ਆਪਾਂ ਇਹਨੂੰ ਦੱਬ ਕੇ ਪੇਸਟ ਕਰ ਲਾਂਗੇ। ਆਪਾਂ ਇਸੇ ਤਰੀਕੇ ਨਾਲ ਦੂਸਰਾ ਕੋਰਨਰ ਪੇਸਟ ਕਰਨਾ ਜੀ। ਥੋੜ੍ਹਾ ਜਿਹਾ ਧਿਆਨ ਨਾਲ ਵੀ ਜਿੰਨੀ ਜਗ੍ਹਾ ਆਪਾਂ ਇੱਧਰ ਛੱਡਾਂਗੇ ਕੋਰਨਰ 'ਚ, ਉਨੀ ਉੱਧਰ ਛੱਡਣੀ ਹੈ। ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ ਜੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਕਿਉਂਕਿ ਬਹੁਤ ਮਿਹਨਤ ਲੱਗਦੀ ਹੈ ਬਣਾਉਣ ਲਈ, ਅਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਜੇਕਰ ਸਿਲਾਈ ਦੇ ਰਿਲੇਟਡ ਤੁਸੀਂ ਕੁਛ ਹੋਰ ਵੀ ਪੁੱਛਣਾ ਚਾਹੁੰਦੇ ਹੋ, ਕੋਈ ਵੀਡੀਓ ਹੋਰ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ, ਤਾਂ ਤੁਸੀਂ ਉਹ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਆਪਾਂ ਉਸ 'ਤੇ ਵੀਡੀਓ ਤੁਹਾਨੂੰ ਜ਼ਰੂਰ ਬਣਾ ਕੇ ਦੱਸਾਂਗੇ। ਇਹ ਦੇਖੋ, ਆਪਾਂ ਦੋਨੋਂ ਸਾਈਡਾਂ ਐਵੇਂ ਪੇਸਟ ਕਰ ਲਈਆਂ ਜੀ। ਦੇਖੋ, ਚੰਗੀ ਤਰ੍ਹਾਂ ਪੇਸਟ ਕਰ ਲਿਓ ਵੀ ਕਿਤੇ ਰਹਿ ਨਾ ਜਾਵੇ। ਪ੍ਰੈਸ ਜ਼ਿਆਦਾ ਗਰਮ ਨਹੀਂ ਕੀਤੀ ਹੋਈ ਜੀ। ਹੁਣ ਜਿਹੜੇ ਆਪਣੇ ਦੋ ਪੀਸ ਬਚਦੇ ਪਏ ਸੀ, ਉਹਨਾਂ ਨੂੰ ਵੀ ਆਪਾਂ ਚੌਰਸ ਜਿਹੜੇ ਟੁਕੜਿਆਂ ਦੇ ਵਿੱਚ ਪੇਸਟ ਕਰ ਲਾਂਗੇ। ਇਹਨੂੰ ਆਪਾਂ ਜੀ ਹੁਣ ਜਿਹੜਾ ਕੱਪੜਾ ਗਾ ਇਹ 'ਤੇ ਪੇਸਟ ਕਰ ਲਾਂਗੇ।
ਤੁਸੀਂ ਕੋਈ ਵੀ ਵਰਕ ਵਾਲਾ, ਜਿਵੇਂ ਹੁਣ ਆਪਣੇ ਕਈ ਵਾਰੀ ਵਰਕ ਵਾਲੇ ਸੂਟ ਹੁੰਦੇ ਨੇ, ਆਪਾਂ ਨੇ ਉਹਦਾ ਵਰਕ ਦਾ ਪੈਚ ਬਣਾਉਣਾ ਹੋਵੇ ਉਹਦਾ ਵੀ ਬਣਾ ਸਕਦਾ। ਕੋਈ ਬੂਟੀ ਵਰਕ ਵਾਲੀ ਚੱਕ ਕੇ ਆਪਾਂ ਨੇ ਅੰਦਰ ਪੈਚ ਬਣਾ ਕੇ ਸੂਟ 'ਤੇ ਲਾਉਣੀ ਹੋਵੇ, ਉਹ ਵੀ ਲਾ ਸਕਦੇ ਹੋ। ਇਹ ਤੁਹਾਡੀ ਆਪਣੀ ਵੀ ਮਰਜ਼ੀ ਹੈ, ਤੁਸੀਂ ਕੋਈ ਵੀ ਡਿਜ਼ਾਇਨ। ਉਹ ਤਾਂ ਹੁਣ ਇੱਕ ਆਈਡੀਆ ਹੋ ਜਾਂਦਾ ਜੀ, ਜਦੋਂ ਆਪਾਂ ਨੂੰ ਕੋਈ ਕੰਮ ਕਰਨਾ ਆ ਜਾਂਦਾ, ਅੱਗੇ ਅੱਗੇ ਆਈਡੀਆ ਆਪਾਂ ਨੂੰ ਆਪ ਹੀ ਆਈ ਜਾਂਦਾ। ਬਾਕੀ ਜਿਹੜਾ ਇਹ ਆਪਾਂ ਨੇ ਜਿਹੜੀ ਪੇਪਰ ਪੇਸਟਿੰਗ ਸੂਟ 'ਤੇ ਕੀਤੀ ਸੀ ਨਾ, ਉਹ 'ਤੇ ਆਪਾਂ ਪੈਰ ਪੈਰ ਦੀ ਜਗ੍ਹਾ ਛੱਡ ਕੇ ਕੱਪੜਾ ਕੱਟ ਲੈਣਾ। ਸ਼ਰਟ ਦੇ ਕੱਪੜੇ ਨੂੰ ਤੁਸੀਂ ਕੱਟ ਲਿਓ। ਇਹ ਦੇਖੋ, ਮੈਂ ਮਾਰਕਰ ਨਾਲ ਨਿਸ਼ਾਨ ਲਾਏ ਨੇ ਦੋਨਾਂ ਦੇ ਅੰਦਰੋਂ ਆਪਾਂ ਨੇ ਇਹ ਕੱਪੜਾ ਬਸ ਪੈਰ ਪੈਰ ਦੀ ਜਗ੍ਹਾ ਛੱਡ ਕੇ ਕੱਟ ਲੈਣਾ ਜੀ। ਇਹ ਦੇਖੋ, ਮੈਂ ਇਹ ਕਟਿੰਗ ਕਰ ਲਈ ਇਹਦੀ। ਇਹਦੇ ਹੁਣ ਆਪਾਂ ਨੇ ਜਿਹੜੇ ਵੀ ਕੈਂਚੀ ਨਾਲ ਹਲਕੇ ਹਲਕੇ ਕੱਟ ਮਾਰ ਲੈਣੇ ਨੇ, ਜਿਵੇਂ ਇਹ ਕੋਰਨਰ ਹੋ ਗਿਆ। ਵੀਡੀਓ ਕੈਮਰਾ ਥੋੜ੍ਹਾ ਜਿਹਾ ਤਾਂ ਹਿੱਲ ਰਿਹਾ ਜੀ, ਕਿਉਂਕਿ ਇਹ ਵੀਡੀਓ ਲੰਬੀ ਬਹੁਤ ਹੋ ਗਈ ਸੀ, ਇਸ ਲਈ ਮੈਂ ਫਾਸਟ ਕੀਤੀ ਹੋਈ ਹੈਗੀ। ਉਹਦੇ ਕਰਕੇ ਕੈਮਰਾ ਆਪਾਂ ਨੂੰ ਐਂ ਲੱਗੀ ਜਾਂਦਾ ਵੀ ਜਿਵੇਂ ਜ਼ਿਆਦਾ ਹਿੱਲ ਰਿਹਾ ਹੋਵੇ। ਇਹਦੇ ਚਾਰੋਂ ਕੋਰਨਰ 'ਚ ਕੱਟ ਜ਼ਰੂਰ ਲਾ ਦਿਓ ਜੀ। ਇਹ ਦੇਖੋ, ਇਹ ਮੈਂ ਕਟਿੰਗ ਤੁਹਾਨੂੰ ਕੱਪੜੇ ਨੀਚੇ ਰੱਖ ਕੇ ਦਿਖਾਉਂਦੀ ਹਾਂ। ਇੰਨੇ ਇੰਨੇ ਕੁ ਕੱਟ ਲਾਏ ਨੇ ਆਪਾਂ ਨੇ ਥੋੜ੍ਹੀ ਥੋੜ੍ਹੀ ਜਗ੍ਹਾ ਛੱਡ ਕੇ। ਹੁਣ ਆਪਾਂ ਨੇ ਫੈਵੀਕੋਲ ਲੈ ਲੈਣਾ ਜੀ। ਇਹਦੇ ਆਪਾਂ ਨੇ ਐਵੇਂ ਫੈਵੀਕੋਲ ਕਿਨਾਰਿਆਂ 'ਤੇ ਲਾ ਕੇ ਜਿਹੜਾ ਇਹ ਕੱਪੜਾ ਗਾ, ਇਹਨੂੰ ਅੰਦਰਲੇ ਪਾਸੇ ਫੋਲਡ ਕਰ ਦੇਣਾ ਗਾ ਪੇਸਟਿੰਗ 'ਤੇ। ਤੁਸੀਂ ਇਸ ਤਰੀਕੇ ਨਾਲ ਜੀ ਬਹੁਤ ਸੋਹਣੇ ਸੋਹਣੇ ਵੀ ਡਿਜ਼ਾਈਨ ਬਣਾ ਸਕਦੇ ਹੋ। ਫੈਵੀਕੋਲ ਲਾਉਣ ਨਾਲ ਜਿਹੜਾ ਆਪਣਾ ਇਹ ਕੱਪੜਾ ਗਾ, ਜਦੋਂ ਆਪਾਂ ਇਹਨੂੰ ਅੰਦਰ ਨੂੰ ਫੋਲਡ ਕਰਾਂਗੇ, ਇੱਕ ਤਾਂ ਫਿਨਿਸ਼ਿੰਗ ਵਧੀਆ ਆਉਂਦੀ ਹੈਗੀ ਅਤੇ ਇੱਕ ਇਹ ਨਾਲ ਚਿਪਕ ਜੂਗਾ, ਫਿਰ ਇਹਦੇ ਧਾਗੇ ਨਹੀਂ ਨਿਕਲਣਗੇ। ਕਿਉਂਕਿ ਕੋਈ ਵੀ ਕੰਮ ਹੈ ਜੀ, ਆਪਾਂ ਫਿਨਿਸ਼ਿੰਗ ਨਾਲ ਹੀ ਕਰਨਾ ਚਾਹੀਦਾ, ਆਪਾਂ ਨੂੰ ਥੋੜ੍ਹਾ ਜਿਹਾ ਟਾਈਮ ਵੱਧ ਲੱਗ ਜਾਂਦਾ, ਕਾਹਲੀ ਨਹੀਂ ਕਰਨੀ ਚਾਹੀਦੀ। ਮੈਨੂੰ ਆਦਤ ਹੈ ਜੀ, ਮੈਂ ਬਿਲਕੁਲ ਆਰਾਮ ਨਾਲ ਕੰਮ ਕਰਦੀ ਹਾਂ, ਮੈਂ ਕਦੇ ਵੀ ਆਪਣੇ ਕੰਮ 'ਚ ਕਾਹਲੀ ਨਹੀਂ ਵਰਤੀ ਅਤੇ ਬਸ ਕੰਮ ਮੈਨੂੰ ਐਵੇਂ ਹੁੰਦਾ ਵੀ ਕੰਮ ਵਧੀਆ ਹੋਣਾ ਚਾਹੀਦਾ ਗਾ। ਇਹ ਦੇਖੋ, ਇਹ ਮੈਂ ਇੱਕ ਸਾਈਡ ਫੋਲਡ ਕੀਤੀ ਹੈ ਨਾ, ਇਹ ਐਵੇਂ ਤੁਸੀਂ ਸਾਰੀ ਸਾਈਡ ਫੋਲਡ ਕਰ ਲੈਣੀ ਹੈ। ਬਾਕੀ ਉਹ ਤੁਹਾਨੂੰ ਮੈਂ ਪਹਿਲਾਂ ਦੱਸਿਆ ਜੀ, ਤੁਸੀਂ ਸ਼ੇਪ ਕੋਈ ਵੀ ਦੇ ਸਕਦੇ ਹੋ। ਪ੍ਰੈਸ ਨਾਲ ਆਪਾਂ ਲਾ ਦਾਂਗੇ ਜੀ, ਉਹ ਪ੍ਰੈਸ ਨਾਲ ਜਲਦੀ ਸੁੱਕ ਜਾਂਦਾ ਨਾ, ਫਿਰ ਆਸਾਨੀ ਨਾਲ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ। ਕੁਛ ਇਹ ਜਿਹੜਾ ਕੱਪੜਾ ਹੁੰਦਾ, ਇਹ ਥੋੜ੍ਹਾ ਜਿਹਾ ਜ਼ਿਆਦਾ ਤਿਲਸਣਾ ਜਿਹਾ ਹੋਣ ਕਰਕੇ ਹੱਥ 'ਚੋਂ ਨਿਕਲੀ ਜਾਂਦਾ। ਕਾਟਨ ਦਾ ਤਾਂ ਕੱਪੜਾ ਐਵੇਂ ਅੰਦਰ ਫੋਲਡ ਕਰ ਦਿਓ ਜੀ, ਉਹ ਬਾਹਰ ਨਹੀਂ ਜਾਊਗਾ। ਇਹ ਦੇਖੋ, ਇਹ ਦੇਖ ਸਕਦੇ ਹੋ ਤੁਸੀਂ ਸਿੱਧਾ ਪਾਸਾ ਕਿੰਨਾ ਸੋਹਣਾ ਲੱਗ ਰਿਹਾ। ਸਿੱਧੇ ਪਾਸਿਓਂ ਇਹ ਬਿਲਕੁਲ ਨਹੀਂ ਪਤਾ ਲੱਗ ਰਿਹਾ ਵੀ ਆਪਣਾ ਕੱਪੜਾ ਅੰਦਰ ਫੋਲਡ ਐਵੇਂ ਕੀਤਾ ਹੋਇਆ ਜਾਂ ਸਿਲਾਈ ਮਾਰੀ ਹੋਈ ਹੈ।
ਕਿੰਨਾ ਸੋਹਣਾ ਵਧੀਆ ਲਾ ਲਓ ਆਪਾਂ ਕੋਈ ਵੀ ਕੰਮ ਹੈ ਜੀ, ਜਿੰਨਾ ਵਧੀਆ ਆਪਣਾ ਸਫਾਈ 'ਤੇ ਕੰਮ ਹੋਊਗਾ ਉਨਾ ਜ਼ਿਆਦਾ ਵਧੀਆ ਲੱਗਦਾ। ਕਿਉਂਕਿ ਇਹ ਸੂਟ ਜਿਹੜਾ ਹੈਗਾ ਗਾ, ਇਹ ਮੇਰਾ ਆਪਣਾ ਨਹੀਂ ਹੈਗਾ, ਇਹ ਕਸਟਮਰ ਦਾ ਸੂਟ ਹੈ। ਇਹ ਦੇਖੋ, ਮੈਂ ਤੁਹਾਨੂੰ ਮਸ਼ੀਨ 'ਤੇ ਰੱਖ ਕੇ ਵੀ ਦਿਖਾ ਰਹੀ ਹੈਗੀ। ਇਹ ਜਿਹੜਾ ਹੁਣ ਆਪਾਂ ਨੇ ਦੂਸਰਾ ਪੀਸ ਲਿਆ ਸੀਗਾ, ਇਹ ਆਪਾਂ ਇਹਦੇ ਨੀਚੇ ਲਾ ਦੇਣਾ ਜੀ। ਮੈਂ ਸਿੰਪਲ ਬਣਾ ਰਹੀ ਹਾਂ ਜੀ ਪੈਚ ਵਰਕ। ਤੁਸੀਂ ਇਹਦੇ ਵਿੱਚ ਜਦੋਂ ਆਪਾਂ ਲਾ ਲਓ ਵੀ ਇਹ ਕੱਪੜਾ ਰੱਖਿਆ ਗਾ, ਇਹ 'ਤੇ ਕੁਛ ਤੁਸੀਂ ਮਸ਼ੀਨ ਨਾਲ ਸਿਲਾਈਆਂ ਵੀ ਮਾਰ ਸਕਦੇ ਸੀ। ਕੋਈ ਜਿਵੇਂ ਡਾਰਕ ਕਲਰ ਹੁੰਦਾ ਜਾਂ ਗੋਟਾ ਪੱਤੀ ਦਾ ਕੋਈ ਡਿਜ਼ਾਇਨ ਹੁੰਦਾ, ਤਾਂ ਤੁਸੀਂ ਇਹਦੇ 'ਤੇ ਗੋਟਾ ਪੱਤੀ ਨਾਲ ਕੋਈ ਚੈੱਕ ਵਗੈਰਾ ਕੁਛ ਬਣਾ ਸਕਦੇ ਸੀ ਜਾਂ ਕੋਈ ਲੈਸ ਵਗੈਰਾ ਕੁਛ ਵੀ ਲਾ ਸਕਦੇ ਹੋ ਜੀ। ਇਹ ਸਿਰਫ ਆਈਡੀਆ ਤੁਹਾਡੇ ਲਈ। ਇਹ 'ਤੇ ਹੁਣ ਆਪਾਂ ਇੱਕ ਬਿਲਕੁਲ ਕਿਨਾਰੇ 'ਤੇ ਸਿਲਾਈ ਲਾਵਾਂਗੇ, ਇੱਕ ਪੈਰ ਪੈਰ ਦੀ। ਆਪਣਾ ਪੈਚ ਵਰਕ ਬਣ ਕੇ ਤਿਆਰ ਹੈ ਜੀ। ਮੈਨੂੰ ਉਮੀਦ ਹੈ ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਅਤੇ ਆਈਡੀਆ ਵੀ ਜ਼ਰੂਰ ਵਧੀਆ ਲੱਗਿਆ ਹੋਊਗਾ। ਐਸੇ ਤਰ੍ਹਾਂ ਨਵੇਂ ਨਵੇਂ ਜਿਹੜੇ ਟਿਪਸ ਅਤੇ ਟ੍ਰਿਕਸ ਜਾਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੁਸੀਂ ਇਹਦੇ ਵਿੱਚ ਕੋਈ ਵੀ ਡਿਜ਼ਾਈਨ ਕੋਈ ਵੀ ਸ਼ੇਪ 'ਚ ਬਣਾ ਸਕਦੇ ਹੋ। ਦੇਖੋ, ਮੈਂ ਦੋ ਜਿਹੜੀਆਂ ਸਿਲਾਈਆਂ ਲਾਤੀਆਂ ਨੇ, ਇਹਦੇ ਨਾਲ ਇਹਦਾ ਬਿਲਕੁਲ ਪੱਕਾ ਹੋ ਗਿਆ, ਸੋਹਣਾ ਵੀ ਬਹੁਤ ਲੱਗਦਾ ਅਤੇ ਕੋਈ ਖਰਚ ਵੀ ਨਹੀਂ ਆਇਆ, ਸਿਲਾਈ ਮਸ਼ੀਨ ਨਾਲ ਆਪਾਂ ਨੇ ਬਣਾ ਲਿਆ। ਇਹਦੇ 'ਤੇ ਤੁਸੀਂ ਮੋਤੀ ਵਗੈਰਾ ਦੀ ਆਊਟਲਾਈਨ ਦੇ ਸਕਦੇ ਹੋ, ਉਹ ਤੁਹਾਡੀ ਆਪਣੀ ਇੱਛਾ ਜੀ।